ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਏ ਸੀ ਜੀ ਖੇਤ ਨੀਰਾ ਵੱਢਣ। ਸਰਦਾਰ ਜੀ ਨੂੰ ਹੋ ਗਿਆ ਕੰਮ ਤੇ ਸੋਚਿਆ ਵੀ ਚੱਲ ਉਹ ਕਿਸੇ ਵਾਸਤੇ ਕੰਮ ਜ਼ਰੂਰੀ ਗਏ ਆ, ਡੌਗੀ ਬਿਮਾਰ ਹੋ ਗਿਆ, ਉਹਦੇ ਵੈਕਸੀਨ ਕਰਾਉਣ ਗਏ ਨੇ। ਤੇ ਸੋਚਿਆ ਵੀ ਚੱਲ ਮੈਂ ਹੀ ਨੀਰਾ ਵੱਢ ਲਿਆਉਣੀ ਖੇਤੋਂ। ਤੇ ਉਹ ਦੇਖੋ ਜੀ ਮੋਟਰਸਾਈਕਲ ਤੇ ਰੇਹੜੀ ਤੇ ਆ ਮੈਂ ਨੀਰਾ ਵੱਢਣ ਆਈ ਆ। ਤੇ ਜੱਟਾਂ ਦੀਆਂ ਕੁੜੀਆਂ ਨੂੰ ਕੁਛ ਨਹੀਂ ਇਹ ਕੰਮ ਹੁੰਦੇ ਜੀ। ਇਹ ਇੱਧਰੋਂ ਵੱਢੀ ਜਾਊਗੀ ਹੁਣ ਐਂ। ਫੜ ਸਿੱਧੀ ਬਣੀ। ਹੱਥੀਂ ਕੰਮ ਕਰਨ ਦੀ ਕੋਈ ਮਿਹਣਾ ਨਹੀਂ ਹੁੰਦਾ ਜੀ। ਆਪਾਂ ਨੂੰ ਆਪਣੇ ਸਾਰੇ ਕੰਮ ਹੱਥੀਂ ਕਰਨੇ ਚਾਹੀਦੇ ਆ। ਫੜ ਦੇ। ਥੋੜ੍ਹੀ ਜਿਹੀ ਹੋਰ ਬਣਾ। ਉਹ ਜੱਟਾਂ ਦੀ ਕੁੜੀ ਕੀ ਹੋਈ ਜੀ ਜਿਹੜੀ ਐ ਵੱਢੇ ਨਾ ਕਹਿੰਦੀ ਚਰੀ ਵਾਂਗੂ। ਬਸ।